olympics ਖਤਮ ਹੋ ਗਿਆ ਹੈ ਤੇ ਸਾਡੇ ਇੰਡੀਆ ਦੀ ਰੇਟਿੰਗ ਵੀ ਦੇਖ ਲਵੋ ਕਿ ਅਸੀਂ ਕਿੱਥੇ ਕੇ ਖੜੇ ਆ। 126 ਜਿਹੜੇ ਮੈਡਲ ਨੇ ਉਹ ਅਮਰੀਕਾ ਦੇ ਝੋਲੀ ਦੇ ਵਿੱਚ ਪਏ ਨੇ ਤੇ ਸਭ ਤੋਂ ਹੇਠਾਂ ਅਸੀਂ ਜਾਈਏ ਤੇ ਅਸੀਂ 71ਵੇਂ ਨੰਬਰ ਤੇ ਆ, 6 ਮੈਡਲ ਸਾਨੂੰ ਆਏ ਨੇ। ਇਹਦੇ ਵਿੱਚ ਗਲਤੀ ਕਿਸ ਦੀ ਹੈ? ਕਿ ਐਥਲੀਟ ਦੀ ਗਲਤੀ ਹੈ, ਕਿ ਕੋਚ ਦੀ ਗਲਤੀ ਹੈ, ਕਿ olympics ਵਾਲਿਆਂ ਦੀ ਗਲਤੀ ਹੈ ਕਿ ਉਹ ਸਾਨੂੰ ਮੈਡਲ ਨਹੀਂ ਦਿੰਦੇ? ਨਹੀਂ, ਗਲਤੀ ਇਹਦੇ ਵਿੱਚ ਕਿਸੇ ਹੋਰ ਦੀ ਹੈ ਤੇ ਜਵਾਬ ਵੀ ਤੁਹਾਨੂੰ ਪਤਾ ਹੈ ਕਿ ਕਿਹਦੀ ਗਲਤੀ ਹੈ ਕਿ ਅਸੀਂ ਇੰਨੇ ਜ਼ਿਆਦਾ ਪਿਛੜੇ ਹੋਏ ਆ। ਸਾਡੇ ਕੋਲ ਇੰਨੇ ਪਹਿਲਵਾਨ ਨੇ, ਸਾਡੇ ਕੋਲ ਇੰਨੇ ਐਥਲੀਟ ਨੇ, ਪਰ ਫਿਰ ਵੀ ਅਸੀਂ ਮੈਡਲ ਨਹੀਂ ਲੈ ਪਾਉਂਦੇ। ਹਮੇਸ਼ਾ ਐਥਲੀਟਾਂ ਦਾ ਜਿਹੜਾ ਇੱਕ ਰੋਲਾ ਰਿਹਾ ਹੈ ਕਿ ਅਸੀਂ ਆਪਣੇ ਪੈਸੇ ਦਾ ਖੇਡਦੇ ਹਾਂ। ਬਹੁਤ ਸਾਰੇ ਤੁਹਾਨੂੰ ਓਲੰਪੀਅਨ ਜਿਹੜੇ ਹੋਣਗੇ ਉਹ ਸੜਕਾਂ ਤੇ ਸਬਜ਼ੀ ਲਗਾਉਂਦੇ ਮਿਲਣਗੇ ਜਾਂ ਬਹੁਤ ਸਾਰੇ olympics ਜਿਹੜੇ ਹੋਣਗੇ ਉਹ ਖੇਤਾਂ ਦੇ ਵਿੱਚ ਕੰਮ ਕਰਦੇ ਨਜ਼ਰ ਆਉਣਗੇ, ਕਿਉਂਕਿ ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈ। ਸਾਡੇ 117 ਜਿਹੜੇ ਐਥਲੀਟ ਨੇ ਉਹ ਗਏ ਸੀ ਜੋ ਹੈ ਮੈਡਲ ਲੈਣ ਦੇ ਲਈ, ਹਾਲਾਂਕਿ ਉਹਦੇ ਵਿੱਚੋਂ ਸਿਰਫ 6 ਮੈਡਲ ਸਾਡੇ ਹਿੱਸੇ ਪਿਆ ਹੈ। ਪਾਕਿਸਤਾਨ ਗੁਆਂਢੀ ਦੇਸ਼, ਜਿਹਦਾ ਹਮੇਸ਼ਾ ਮਜ਼ਾਕ ਉਡਾਇਆ ਜਾਂਦਾ ਹੈ ਕਿ ਇਹਨਾਂ ਦੇ ਕੋਲ ਕੁੱਖ ਵੀ ਨਹੀਂ ਹੈ, ਇਹਨਾਂ ਦੇ ਟਮਾਟਰ ਮਹਿੰਗੇ ਨੇ, ਇਹਨਾਂ ਦੇ ਆਲੂ ਮਹਿੰਗੇ ਨੇ, ਇਹਨਾਂ ਕੋਲ ਖਾਣ ਦੇ ਪੈਸੇ ਹੈ ਨਹੀਂ। ਸੱਤ ਬੰਦੇ ਇਹਨਾਂ ਦੇ ਗਏ ਸੀ ਤੇ ਉਹਨਾਂ ਦੇ ਵਿੱਚੋਂ ਵੀ ਇਹਨਾਂ ਨੂੰ ਇੱਕ ਗੋਲਡ ਆ ਗਿਆ ਹੈ ਤੇ ਸਾਡੇ ਕੋਲ ਇੱਕ ਵੀ ਗੋਲਡ ਹੈ ਨਹੀਂ। ਅਸੀਂ 71ਵੇਂ ਨੰਬਰ ਤੇ ਆ। ਅਮਰੀਕਾ ਦੇਖੋ, ਜੇ ਅਮਰੀਕਾ ਦੀ ਗੱਲ ਕਰੀਏ ਤੇ ਅਮਰੀਕਾ 126 ਮੈਡਲ ਦੇ ਨਾਲ ਜਿਹੜਾ ਹੈ ਟੌਪ ਤੇ ਚੱਲ ਰਿਹਾ ਹੈ। ਦੂਜੇ ਨੰਬਰ ਤੇ ਚਾਈਨਾ ਚੱਲ ਰਿਹਾ ਹੈ। ਬਹੁਤ ਸਾਰੀਆਂ ਅਜਿਹੀਆਂ ਕੰਟਰੀਆਂ ਨੇ ਜੋ ਪੋਪੂਲੇਸ਼ਨ ਦੇ ਮੁਕਾਬਲੇ ਬਹੁਤ ਛੋਟੀਆਂ ਨੇ, ਪਰ ਫਿਰ ਵੀ ਜਿਹੜੀਆਂ ਨੇ ਉਹ ਟੌਪ ਤੇ ਚੱਲ ਰਹੀਆਂ ਨੇ, ਪਰ ਅਸੀਂ 71ਵੇਂ ਨੰਬਰ ਤੇ ਚੱਲ ਰਹੇ ਹਾਂ। ਖੇਡਾਂ ਦੇ ਵਿੱਚ ਸਾਡੇ ਮੁੰਡੇ, ਸਾਡੇ ਕੁੜੀਆਂ ਬਹੁਤ ਅੱਗੇ ਜਾ ਸਕਦੇ ਨੇ, ਬਹੁਤ ਸਾਰੇ ਮੈਡਲ ਲੈ ਕੇ ਆ ਸਕਦੇ ਨੇ, ਪਰ ਸਵਾਲ ਇੱਥੇ ਇਹ ਹੈ ਕਿ ਆਖਿਰਕਾਰ ਇਹਨਾਂ ਦੇ ਨਾਲ ਖੜਾ ਕੌਣ ਹੈ, ਇਹਨਾਂ ਨੂੰ ਸਪੋਰਟ ਕੌਣ ਕਰਦਾ ਹੈ? ਇਹ ਆਖਦੇ ਨੇ ਕਿ ਅਸੀਂ ਆਪਣੇ ਪੈਸੇ ਦਾ ਖੇਡਣ ਜਾਂਦੇ ਹਾਂ, ਸਾਨੂੰ ਕੋਈ ਸੈਲਰੀ ਨਹੀਂ ਮਿਲਦੀ। ਉਹ ਆਖਦੇ ਨੇ ਸਾਨੂੰ ਜੋ ਹੈ ਸਾਡੇ ਡਾਈਟ ਦੇ ਲਈ ਸਾਨੂੰ ਕੁਝ ਖਾਣ ਨੂੰ ਨਹੀਂ ਦਿੱਤਾ ਜਾਂਦਾ। ਉਹਨਾਂ ਦੇ ਕੋਲ ਜੋ ਕੁਝ ਉਹ ਕਹਿੰਦੇ ਅਸੀਂ ਕਰਦੇ ਹਾਂ, ਅਸੀਂ ਆਪਣੇ ਸਿਰ ਤੇ ਕਰਦੇ ਹਾਂ। ਹਾਂ, ਜਦੋਂ ਮੈਡਲ ਆ ਜਾਂਦਾ ਹੈ ਉਦੋਂ ਵਾਹਵਾਹੀ ਜ਼ਰੂਰ ਹੁੰਦੀ ਹੈ, ਜਦੋਂ ਮੈਡਲ ਆ ਜਾਂਦਾ ਹੈ ਢੋਲ ਨਗਾਰੇ ਜ਼ਰੂਰ ਵੱਜਦੇ ਨੇ, ਸਟੇਟ ਵੀ ਜੋ ਹੈ ਆਪਣਾ ਸਿਰ ਉੱਚਾ ਕਰਦਾ ਹੈ, ਕੇਂਦਰ ਵੀ ਆਪਣਾ ਸਿਰ ਉੱਚਾ ਕਰਦਾ ਹੈ। ਪਰ ਇੱਥੇ ਇਹ ਗੱਲ ਹੈ ਕਿ olympics ਦੇ ਵਿੱਚ ਸਾਡੇ ਖਿਡਾਰੀ ਬਹੁਤ ਵਧੀਆ ਕੰਮ ਕਰ ਸਕਦੇ ਨੇ, ਪਰ ਉਹਨਾਂ ਨੂੰ ਅੱਗੇ ਲੈ ਕੇ ਜਾਣ ਵਾਲਾ ਕੌਣ ਹੈ? ਲਿਸਟ ਮੈਂ ਤੁਹਾਨੂੰ ਇੱਕ ਇੱਕ ਕਰਕੇ ਦੱਸ ਦਿੰਦੀ ਹਾਂ, ਤੁਸੀਂ ਇੱਕ ਵਾਰ ਦੇਖ ਲਈਓ। ਸਭ ਤੋਂ ਟੌਪ ਤੇ ਅਮਰੀਕਾ ਹੈ, 40 ਗੋਲਡ ਹੈ ਇਹਨਾਂ ਦੇ ਕੋਲ, 44 ਸਿਲਵਰ ਹੈ, 42 ਬ੍ਰੌਂਜ਼ ਹੈ ਇਹਨਾਂ ਦੇ ਕੋਲ, ਟੋਟਲ ਇਹਨਾਂ ਕੋਲ 126 ਹੈ। ਦੂਜੇ ਨੰਬਰ ਤੇ ਚਾਈਨਾ ਹੈ, 40 ਗੋਲਡ ਮੈਡਲ ਹੈ ਇਹਨਾਂ ਦੇ ਕੋਲ, 27 ਸਿਲਵਰ ਹੈ, ਬ੍ਰੌਂਜ਼ 24 ਹੈ ਤੇ ਇਹਨਾਂ ਕੋਲ ਟੋਟਲ 91 ਜਿਹੜਾ ਹੈ ਉਹ ਮੈਡਲ ਆ ਚੁੱਕੇ ਨੇ। ਜਾਪਾਨ, ਜਾਪਾਨ ਦੇ ਕੋਲ 20 ਗੋਲਡ ਹੈ, 12 ਸਿਲਵਰ ਹੈ, 13 ਬ੍ਰੌਂਜ਼ ਹੈ ਤੇ 45 ਇਹਨਾਂ ਦੇ ਕੋਲ ਟੋਟਲ ਹੈ। ਆਸਟ੍ਰੇਲੀਆ ਚੌਥੇ ਨੰਬਰ ਤੇ ਹੈ, 18 ਇਹਨਾਂ ਦੇ ਕੋਲ ਗੋਲਡ ਹੈ, 19 ਸਿਲਵਰ ਹੈ ਤੇ 16 ਬ੍ਰੌਂਜ਼ ਹੈ ਤੇ ਟੋਟਲ 53 ਮੈਡਲ ਇਹਨਾਂ ਦੇ ਕੋਲ ਨੇ। ਫਰਾਂਸ ਤੁਸੀਂ ਦੇਖ ਸਕਦੇ ਹੋ, 16, 26, 22, 64। ਫਿਰ ਅੱਗੇ ਨੀਦਰਲੈਂਡ ਦੇਖ ਲਓ, ਨੀਦਰਲੈਂਡ ਵੀ ਜਿਹੜਾ ਹੈ ਉਹ 6ਵੇਂ ਨੰਬਰ ਤੇ ਹੈ, 15 ਗੋਲਡ ਮੈਡਲ ਹੈ ਇਹਨਾਂ ਦੇ ਕੋਲ, 7 ਸਿਲਵਰ ਹੈ, 12 ਬ੍ਰੌਂਜ਼ ਹੈ ਤੇ ਟੋਟਲ ਇਹਨਾਂ ਕੋਲ 34 ਹੈ। ਤੇ ਅੱਗੇ ਅੱਗੇ ਦੇਖੀਏ, ਸਾਊਥ ਕੋਰੀਆ ਪੋਪੂਲੇਸ਼ਨ ਦੇ ਮੁਕਾਬਲੇ ਤੇ ਬਹੁਤ ਘੱਟ ਹੈ ਤੇ 8ਵੇਂ ਨੰਬਰ ਤੇ ਹੈ, 13 ਇਹਨਾਂ ਦੇ ਕੋਲ ਗੋਲਡ ਹੈ। 9ਵੇਂ ਨੰਬਰ ਤੇ ਇਟਲੀ ਹੈ, 10ਵੇਂ ਨੰਬਰ ਤੇ ਜਰਮਨੀ ਹੈ, ਹੋਰ ਵੀ ਬਹੁਤ ਲੰਬੀ ਲਿਸਟ ਹੈ ਤੇ ਸਾਡਾ ਇੰਡੀਆ 71ਵੇਂ ਨੰਬਰ ਤੇ ਹੈ, 0 ਗੋਲਡ ਹੈ, ਇੱਕ ਸਿਲਵਰ ਹੈ, ਉਹ ਵੀ ਜੋ ਨੀਰਜ ਚੋਪੜਾ ਲੈ ਕੇ ਆਏ ਨੇ, 5 ਬ੍ਰੌਂਜ਼ ਹੈ ਤੇ ਟੋਟਲ ਸਾਡੇ ਕੋਲ 6 ਮੈਡਲ ਹੈ। 117 ਸਾਡੇ ਐਥਲੀਟ ਖੇਡਣ ਗਏ ਸੀ। ਬਾਕੀ ਇਸ ਬਾਰੇ ਕੀ ਰਾਏ ਰੱਖਦੇ ਹੋ, ਜਰੂਰ ਦੱਸਣਾ ਅਤੇ ਦੱਸਣਾ ਕਿ ਜੇ ਅਸੀਂ olympics ਦੇ ਵਿੱਚ ਇੰਨਾ ਵਧੀਆ ਪ੍ਰਦਰਸ਼ਨ ਨਹੀਂ ਕਰ ਪਾ ਰਹੇ ਤੇ ਇਹਦੇ ਪਿੱਛੇ ਤੁਹਾਨੂੰ ਕਾਰਨ ਕੀ ਲੱਗਦਾ ਹੈ।